भारतीय वाल्मीकि धर्म समाज भावाधस के राष्ट्रीय निर्देशक एवं राजनीतिक विंग के अध्यक्ष वीर श्रेष्ठ नरेश धींगान 8 सालों के बाद अपनी पुरानी पार्टी शिरोमणि अकाली दल में वापस लौट आए। मॉडल टाउन एक्सटेंशन में स्थित नरेश धींगान के आवास पर विशेष तौर पहुंचे शिरोमणि अकाली दल के अध्यक्ष एवं पूर्व उप मुख्यमंत्री सुखबीर सिंह बादल ने उनकी घर वापसी करवाई। इस अवसर पर सुखबीर बादल ने कहा कि उनका छोटा भाई नरेश धींगान कुछ समय के लिए रूठ गया था, पर अब सब कुछ ठीक हो गया है। उन्होंने कहा कि उनके पिता बड़े बादल साहिब वाल्मीकि समाज से बहुत प्यार करते थे। इसी प्यार की बदौलत उन्होंने भगवान वाल्मीकि तीरथ बनवाया था। नरेश धींगान ने कहा कि अपने घर वापस लौटकर उनके काफी अच्छा लग रहा है। AMAR JWALA के संपादक राजकुमार साथी की रिपोर्ट।
ਵਾਲਮੀਕੀ ਧਰਮ ਕਾ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬੇਨਤੀ ਹੈ, ਥੋੜ੍ਹੇ ਥੋੜ੍ਹੇ ਇੱਧਰ ਨੂੰ ਹੋ ਜਾਓ, ਸਾਰਿਆਂ ਨੂੰ ਬੇਨਤੀ ਹੈ। ਪੰਜਾਬ ਅਤੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਔਰ ਪੰਜਾਬ ਦੇ ਆਉਣ ਵਾਲੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ।
ਬਾਦਲ ਸਾਹਿਬ, ਇਹ ਮੁੰਡੇ ਦੀ ਬਾਂਹ ਜਿਹੜੀ ਆ ਤੁਹਾਨੂੰ ਫੜਾਉਣ ਲੱਗਾ। ਅਗਲੀਆਂ ਗੱਲਾਂ ਦੇਖ ਕੇ ਖੁਸ਼ੀ ਮਹਿਸੂਸ ਕੀਤੀ। ਤੋ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ, ਘੁੰਮਣ ਸਾਹਿਬ 1 ਮਿੰਟ ਬੋਲਣਗੇ, ਉਸ ਤੋਂ ਬਾਅਦ ਨਰੇਸ਼ ਉੱਠੀ, 1 ਮਿੰਟ, ਇੱਕ ਸੈਕਿੰਡ, ਪ੍ਰਧਾਨ ਜੀ ਉੱਠੋ। 1 ਮਿੰਟ, ਇੱਕ ਮਿੰਟ। ਬਾਦਲ ਸਾਹਿਬ, ਇਹ ਮੁੰਡੇ ਦੀ ਬਾਂਹ ਜਿਹੜੀ ਆ ਤੁਹਾਨੂੰ ਫੜਾਉਣ ਲੱਗਾ। ਅਗਲੀਆਂ ਗੱਲਾਂ ਸਾਰੀਆਂ ਬੈਠ
ਤੋਂ ਪਹਿਲਾਂ ਫਤਿਹ ਸਾਂਝ ਕਰੀਏ। ਜੋ ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਮਿੰਟ ਦਿੱਤੇ 2 ਤੇ ਮੈਂ ਤਾਂ ਅੱਧੇ ਮਿੰਟ 'ਚ ਹੀ ਖਤਮ ਕਰਦਾ, ਪ੍ਰਧਾਨ ਸਾਹਿਬ ਤੋਂ ਪਹਿਲਾਂ ਬੋਲ ਨਹੀਂ ਸਕਦਾ। ਸਭ ਤੋਂ ਪਹਿਲਾਂ ਮੈਂ ਸਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਡਾਕਟਰ ਦਲਜੀਤ ਸਿੰਘ ਚੀਮਾ ਜੀ, ਜਥੇਦਾਰ ਹੀਰਾ ਸਿੰਘ ਗਾਬੜੀਆ ਜੀ, ਬਾਬਾ ਅਜੀਤ ਸਿੰਘ ਜੀ, ਰਣਜੀਤ ਸਿੰਘ ਜੀ ਢਿੱਲੋਂ, ਸਾਡੇ ਸ਼ਹਿਰੀ ਪ੍ਰਧਾਨ ਭੁਪਿੰਦਰ ਸਿੰਘ ਜੀ ਭਿੰਦਾ, ਇੰਦਰਜੀਤ ਸਿੰਘ ਜੀ ਮੱਕੜ ਤੇ ਹੋਰ ਸਾਰੇ ਦਰਜਾ ਬੇਦਰਜਾ ਲੀਡਰ ਸਾਹਿਬਾਨ, ਸਾਰਿਆਂ ਨੂੰ ਮੈਂ ਕਹਿੰਦਾ, ਤੁਹਾਡੇ ਆਏ ਤੇ ਆਹ ਸਾਰਾ ਇਲਾਕਾ ਖਿੜ ਗਿਆ। ਔਰ ਸਭ ਤੋਂ ਵੱਡੀ ਗੱਲ ਹੈ, ਸਾਡੇ ਦਿਲ, ਸਾਡੀ ਜਾਨ ਨਰੇਸ਼ ਧੀਂਗਾਨ ਜੀ, ਇਹ ਮੇਰਾ ਭਰਾ ਵਾ, ਪਿਛਲੇ ਕਈ ਸਾਲਾਂ ਤੋਂ। ਇਹਦੇ ਆਮਦ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ 'ਚ ਪੂਰੀ ਜਾਨ ਪੈ ਗਈ ਤੇ ਮੈਂ ਦੱਸਦਾ, ਆਹ ਹਲਕਾ ਪੱਛਮੀ ਅੱਜ ਸ਼੍ਰੋਮਣੀ ਅਕਾਲੀ ਦਲ ਜਿੱਤ ਗਿਆ।
ਉਹੀ ਦਿਓ ਘੁੰਮਣ ਸਾਹਿਬ, ਉਹੀ ਦਿਓ ਤੱਕੜੀ ਵਾਲਾ ਪਹਿਲੇ, ਪਹਿਲੇ ਤੱਕੜੀ ਵਾਲਾ। ਸਤਿ ਸ੍ਰੀ ਅਕਾਲ। ਅਮਰ ਰਹੇ। मर्द वो है जो ज़माने को बदल देते हैं। ਅੱਜ ਤੁਹਾਡੇ ਸਾਹਮਣੇ ਪਹਿਲੇ ਵੀ ਮੈਂ ਕਿਹਾ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ चले आओ, हम तुम्हें प्यार करते हैं, ये वो गुनाह है जो बार बार करते हैं, बार बार करते हैं। ਬੋਲੇ ਸੋ ਨਿਹਾਲ।
ਸਾਰਿਆਂ ਨੂੰ ਬੇਨਤੀ ਹੈ ਜੀ, ਮੀਡੀਆ ਵਾਲਿਆਂ ਨੂੰ, ਤੁਸੀਂ ਇੱਧਰ ਆ ਜਾਓ, ਕਿਉਂਕਿ ਪਿੱਛੇ ਸੰਗਤਾਂ ਨੇ ਦੇਖਣਾ, ਪਲੀਜ਼। ਜਾਂ ਬੈਠ ਜਾਓ ਸਾਰੇ, ਸਾਰੇ ਬੈਠ ਜਾਓ ਪਲੀਜ਼। ਇੱਧਰ ਵੀ ਆ ਜਾਓ ਯਾਰ ਤੁਸੀਂ, ਇੱਧਰ ਆ ਜਾਓ, ਜਾਂ ਇੱਧਰ ਆ ਜਾ, ਇੱਧਰ ਆ ਜਾ, ਪਿੱਛੇ ਸਾਰੇ। ਆ ਥੱਲੇ ਹੋ ਜਾਓ, ਥੱਲੇ ਹੋ ਜਾਓ।
ਲੁਧਿਆਣਾ ਸ਼ਹਿਰ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਤਾ ਬਾਦਲ ਸਾਹਿਬ ਦਾ ਵਾਲਮੀਕੀ ਸਮਾਜ ਦੀ ਲੀਡਰਸ਼ਿਪ ਨਾਲ ਤੇ ਸਮਾਜ ਨਾਲ ਬਹੁਤ ਜ਼ਿਆਦਾ ਪਿਆਰ ਸੀ। ਮੈਨੂੰ ਯਾਦ ਹੈ, ਜਦੋਂ ਰਾਮ ਤੀਰਥ ਦੀ ਸਥਾਪਨਾ ਹੋਣੀ ਸੀ, ਵਾਲਮੀਕੀ ਸਮਾਜ ਦੀ ਸਾਰੀ ਲੀਡਰਸ਼ਿਪ ਇਕੱਠੀ ਕੀਤੀ ਤੇ ਵਾਲਮੀਕੀ ਤੀਰਥ ਬਣਾਇਆ। ਉਹਨਾਂ ਨੇ ਕਿਹਾ ਸੀ, ਭਾਵੇਂ 200 ਕਰੋੜ ਲੱਗੇ, ਭਾਵੇਂ 300 ਕਰੋੜ ਲੱਗੇ, ਭਾਵੇਂ 400, ਪੈਸੇ ਦੀ ਕਮੀ ਨਹੀਂ, ਐਜਾ ਤੀਰਥ ਬਣਾਇਆ ਜਾਏ, ਹਿੰਦੁਸਤਾਨ ਦੀ ਦੁਨੀਆ ਦੇ ਲੋਕ ਕੋਨੇ ਕੋਨੇ ਤੇ ਇੱਥੇ ਆਉਣ। ਹਰ ਮਹੀਨੇ ਮੀਟਿੰਗ ਕਰਦੇ ਸੀ, ਹਰ ਮਹੀਨੇ ਉੱਥੇ ਆਪ ਜਾਂਦੇ ਸੀ। ਅਖੀਰ ਤੱਕ ਉਹਨਾਂ ਨੇ ਆਪ ਸੇਵਾ ਨਿਭਾਈ। ਬਹੁਤ ਪਿੱਛੇ ਚਲੇ ਗਿਆ। ਹੱਥ ਜੋੜ ਕੇ ਬੇਨਤੀ ਹੈ ਪੰਜਾਬ ਦੀ ਜਨਤਾ ਨੂੰ, ਬਚਾ ਲਓ ਪੰਜਾਬ ਨੂੰ, ਤੁਸੀਂ ਬਚਾ ਸਕਦੇ ਹੋ। ਤੁਹਾਨੂੰ ਪਤਾ ਹੈ ਕਿਹੜੀ ਪਾਰਟੀ ਬਚਾ ਸਕਦੀ ਹੈ। ਅੱਖਾਂ ਮੀਚ ਕੇ ਉਸ ਪਾਰਟੀ ਦੇ ਮਗਰ ਲੱਗ ਜਾਓ। ਖੇਤਰੀ ਪਾਰਟੀ ਇਕੱਲੀ ਇੱਕੋ ਹੀ ਹੈ।
ਪੰਜਾਬ ਅਤੇ ਪੰਜਾਬ ਦੇ ਪਾਣੀਆਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ ਅਤੇ ਪੰਜਾਬ ਦੇ ਰਾਖੇ ਜੋ ਸਾਡੀ ਮਾਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਸ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅੱਜ ਸਾਡੇ ਗ੍ਰਹਿ ਨਿਵਾਸ ਸਥਾਨ ਤੇ ਆਏ ਸੀ। ਤਾਂ ਸਭ ਤੋਂ ਪਹਿਲਾਂ ਸਾਰੇ ਵਾਲਮੀਕਨ ਸਮਾਜ ਔਰ ਸਾਰੇ ਵੱਖੋ ਵੱਖ ਸਮਾਜ ਦੇ ਜਿਹੜੇ ਲੋਕ ਹੈ, ਸਤਿਕਾਰਯੋਗ ਮੇਰੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਉਹਨਾਂ ਨੇ ਬੜੀ ਗਰਮ ਜੋਸ਼ੀ ਨਾਲ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਸ਼੍ਰੋਮਣੀ ਅਕਾਲੀ ਦਲ ਦਾ ਸਵਾਗਤ ਕੀਤਾ ਵਾ ਔਰ ਅੱਜ ਬੜਾ ਵਧੀਆ ਮਹਿਸੂਸ ਹੋ ਰਿਹਾ ਵਾ। ਮੈਂ ਆਪਣੇ ਘਰ ਵਾਪਸੀ ਕੀਤੀ ਆ ਔਰ ਸਾਰਿਆਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਮੈਂ ਕਿ ਜਿਹੜਾ ਆਪਣਾ ਘਰ ਆਪਣਾ ਹੀ ਹੁੰਦਾ ਵਾ। ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰਕੇ, ਘਰ ਵਾਪਸੀ ਜਿੱਥੇ ਫਖਰ ਮਹਿਸੂਸ ਹੋ ਰਿਹਾ ਵਾ, ਉੱਥੇ ਮੈਂ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਔਰ ਖਾਸ ਕਰਕੇ ਜੋ ਲੁਧਿਆਣੇ ਦੇ ਸਾਡੇ ਬਾਬਾ ਬੋਹੜ ਹੈ, ਬਾਬਾ ਅਜੀਤ ਸਿੰਘ ਜੀ, ਜੋ ਹਰ ਵੇਲੇ ਆਪਣਾ ਆਸ਼ੀਰਵਾਦ ਦੇ ਕੇ ਰੱਖਦੇ ਆ, ਉਹ ਸਰਦਾਰ ਹੀਰਾ ਸਿੰਘ ਗਾਵੜੀਆ ਸਾਹਿਬ, ਪਰ ਉਪਕਾਰ ਸਿੰਘ ਘੁੰਮਣ ਸਾਹਿਬ, ਡਾਕਟਰ ਦਲਜੀਤ ਚੀਮਾ ਸਾਹਿਬ, ਰਣਜੀਤ ਸਿੰਘ ਢਿੱਲੋਂ ਸਾਹਿਬ, ਤਮਾਮ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੇ ਆ ਕੇ ਅੱਜ ਉਹ ਮਾਣ ਵਧਾਇਆ ਵਾ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਜਿਹੜੀ ਪੂਰੀ ਦੀ ਪੂਰੀ ਟੀਮ ਹੈ, ਜਿਹੜੀ ਤੁਸੀਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਰੇ ਵੀਰ ਜਿਹੜੇ ਆ ਲੁਧਿਆਣੇ ਦੇ ਇੱਥੇ ਖੜ੍ਹੇ ਸੀ ਔਰ ਲਗਭਗ ਪੰਜਾਬ ਦੀ ਵੀ ਜਿਹੜੀ ਸਾਡੀ ਟੀਮ ਹੈ, ਉਹਨਾਂ ਦੀ ਸਾਰਿਆਂ ਦੀ ਜਿਹੜੀ ਸਹਿਮਤੀ ਲਿੱਤੀ ਗਈ ਹੈ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਜੋ ਕਿ ਸਹੀ ਮਾਇਨੇ ਅੱਜ ਭਾਵੇਂ ਪਿੰਡਾਂ 'ਚ ਹੈ, ਭਾਵੇਂ ਸ਼ਹਿਰਾਂ ਦੇ ਵਿੱਚ ਹੈ, ਘਰ ਘਰ ਦੇ ਵਿੱਚ ਜਿਹੜੀ ਆਵਾਜ਼ ਉੱਠ ਰਹੀ ਆ, ਉਹ ਅਰੀਅਨ ਜੋ ਰਾਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਜੋ ਦੇਣ ਹੈ ਪੰਜਾਬ ਨੂੰ, ਉਹ ਅੱਜ ਤੱਕ ਬਹੁਤ ਸਾਰੇ ਮੁੱਖ ਮੰਤਰੀ ਆਏ, ਸਿਰਫ ਗੱਲਾਂ ਦਾ ਉਹਨਾਂ ਨੇ ਕੜਾਹ ਪਕਾਇਆ ਵਾ। ਔਰ ਅੱਜ ਵੀ ਤੁਸੀਂ ਦੇਖ ਰਹੇ ਆ ਕਿ ਦਿਨ ਰਾਤ ਜਿਹੜੇ ਆ, ਭਾਵੇਂ ਕੋਈ ਵੀ ਪਾਰਟੀਆਂ ਵਾ, ਆਪਣੇ ਆਪਣੇ ਤੌਰ ਤੇ ਉਹਨਾਂ ਨੇ ਜੋ ਕਹਿਣੀ ਔਰ ਕਥਨੀ 'ਚ ਉਹਨਾਂ ਦਾ ਫਰਕ ਦੇਖਿਆ ਗਿਆ। ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਜਦੋਂ ਪੰਜਾਬ ਦੇ ਵਿੱਚ ਆਉਣਾ ਸੀ ਤਾਂ ਉਹਨਾਂ ਦੇ ਸਭ ਤੋਂ ਵੱਡੇ ਸਤਿਕਾਰਯੋਗ ਕੇਜਰੀਵਾਲ ਸਾਹਿਬ, ਅਰਵਿੰਦ ਕੇਜਰੀਵਾਲ ਸਾਹਿਬ ਜੋ ਕਨਵੀਨਰ ਨੇ, ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦਾ ਸਰਕਾਰ ਬਣਦੇ ਸਾਰ ਹੀ ਪੰਜਾਬ ਦਾ ਐਸਸੀ ਡਿਪਟੀ ਸੀਐਮ ਬਣਾਵਾਂਗੇ, ਕਿਤੇ ਨਹੀਂ ਬਣਾਇਆ। ਵੀਆਈਪੀ ਕਲਚਰ ਖਤਮ ਕਰਾਂਗੇ, ਕਿਤੇ ਨਹੀਂ ਕਰਿਆ। ਸਾਡਾ ਸਫਾਈ ਸੇਵਕ, ਸੀਵਰਮੈਨ, ਮਾਲੀ ਬੇਲਦਾਰ, ਜਿਹੜੇ ਕਿ ਕਾਰਪੋਰੇਸ਼ਨ ਦੇ ਵਿੱਚ ਹੀ ਜਿਨ੍ਹਾਂ ਦੀ ਓਵਰੇਜ ਹੋਈ ਆ, ਉਹ ਕਿਸੇ ਨੂੰ ਪੱਕਾ ਨਹੀਂ ਕਰਿਆ, ਉਹ ਇੱਥੇ ਹੀ ਆਪਣਾ ਹੋਇਆ। ਇਸ ਕਰਕੇ ਮੈਂ ਸਮਝਦਾ ਕਿ ਇੱਥੇ ਸਾਡਾ ਖਾਸ ਕਰਕੇ ਭਾਈਚਾਰੇ ਨਾਲ ਜੋ ਵਿਤਕਰਾ ਕੀਤਾ ਗਿਆ ਵਾ, ਉਹਦੇ ਨਾਲ ਮੈਂ ਸਮਝਦਾ ਕਿ ਇਹ ਉਹ ਸਮਾਜ ਆ, ਦਲਿਤ ਸਮਾਜ, ਜਿਹੜਾ ਸਰਕਾਰ ਬਣਾ ਸਕਦਾ ਤਾਂ ਉਹ ਸਰਕਾਰ ਗਿਰਾ ਵੀ ਸਕਦਾ।
ਬਾਈ ਇਲੈਕਸ਼ਨ 'ਚ ਡਟ ਕੇ ਤੁਸੀਂ
ਤਾਂ ਬਾਈ ਇਲੈਕਸ਼ਨ ਦੇ ਵਿੱਚ ਸਰਦਾਰ ਉਪਕਾਰ ਸਿੰਘ ਘੁੰਮਣ ਸਾਹਿਬ ਜੋ ਮਿਲਨ ਪਰ ਉਪਕਾਰ ਸਿੰਘ ਘੁੰਮਣ ਸਾਹਿਬ ਜੋ ਮਿਲਣ ਵਰਤਣ ਵਾਲੇ ਸਾਡੇ ਕੈਂਡੀਡੇਟ ਆ, ਉਹਨਾਂ ਦਾ ਅਸੀਂ ਪੂਰਾ ਸਮਰਥਨ ਕਰਾਂਗੇ ਔਰ ਉਹਨਾਂ ਨੂੰ ਜਿਤਾਵਾਂਗੇ। ਔਰ 2027 ਦੇ ਵਿੱਚ ਜਿਹੜਾ ਮਿਸ਼ਨ ਆ 2027 ਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾਵਾਂਗੇ, ਤਾਂ ਜੋ ਪੰਜਾਬ ਦੇ ਪਾਣੀਆਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਗਰੀਬਾਂ ਦੀ ਔਰ ਖਾਸ ਕਰਕੇ ਜਿਹੜੇ ਮੁਲਾਜ਼ਮ ਆ, ਜਿਹੜੇ ਅੱਜ ਦੁਖੀ ਹੋ ਚੁੱਕੇ ਆ, ਉਹਨਾਂ ਦੇ।